ਜਿਸ ਪਰਿਵਾਰ ਵਿੱਚ ਅਕਾਲ ਸਰੂਪ ਗੁਰਦੇਵ ਪ੍ਰਗਟ ਹੋਏ ਨੇ, ਨਾਮ ਜੇਠਾ ਰੱਖ ਦਿੱਤਾ, ਭਾਵ ਹੈ ਜੋ ਬਹੁਤ ਬੁਲੰਦ ਹੈ, ਉੱਚਾ ਹੈ, ਸਮਰੱਥ ਹੈ, ਵਡੱਪਨ ਵਾਲਾ ਹੈ। ਪੰਥ ਪ੍ਰਕਾਸ਼ ਵਿੱਚ ਜ਼ਿਕਰ ਹੈ, ਇਸੀ ਭਾਂਤ ਬਹੁ ਕਾਲ ਬਿਤਾਇਓ, ਮਾਤ ਪਿਤਾ ਸੁਰਪੁਰ ਮਗ ਲਇਓ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਮਾਤਾ ਪਿਤਾ ਚਲਾਣਾ ਕਰ ਗਏ ਬਚਪਨ ਵਿੱਚ। ਚਾਹੇ ਕੋਈ ਗੁਰੂ ਪੀਰ ਹੈ, ਕੋਈ ਅਵਤਾਰ ਹੈ, ਪੈਗੰਬਰ ਹੈ, ਸਰੀਰ ਕਿਸੇ ਦਾ ਨਹੀਂ ਰਹਿੰਦਾ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਮਾਤਾ ਪਿਤਾ ਨਾ ਰਹੇ, ਹੁਣ ਮੁਸ਼ਕਲ ਇਹ ਖੜੀ ਹੋ ਗਈ ਹੈ। ਬਚਪਨ ਹੈ, ਕਮਾਈ ਦਾ ਸਾਧਨ ਕੋਈ ਨਹੀਂ ਹੈ, ਰੋਜ਼ੀ ਰੋਟੀ ਕਿੱਥੋਂ ਚੱਲੇ। ਸ਼ਰੀਕਾਂ ਖਹਿੜਾ ਛੱਡ ਦਿੱਤਾ, ਛੱਡ ਦਿੰਦੇ ਨੇ ਆਮ ਹੀ, ਆਪਾਂ ਵੇਖਿਆ, ਉਹਨਾਂ ਨੂੰ ਪਤਾ ਹੈ ਵੀ ਹੁਣ ਇਹ ਲੋੜਵੰਦ ਨੇ, ਲੋੜਵੰਦ ਦੀ ਮਦਦ ਬਹੁਤ ਘੱਟ ਲੋਕ ਕਰਨਗੇ। ਨਾਨੀ ਬਾਸਰਕੇ ਤੋਂ ਆ ਗਈ ਵੀ ਚਲੋ ਮੈਂ ਕੁਝ ਦਿਨ ਭਾਈ ਹਰਦਾਸ ਤੇ ਆਪਣੇ ਦਾਮਾਦ ਦੇ ਘਰੇ ਰਹਿ ਕੇ ਪਰਵਰਿਸ਼ ਕਰਾਂ ਭਾਈ ਜੇਠੇ ਦੀ। ਘੁੰਗਣੀਆਂ ਛੋਲੇ ਵਾਲ ਦਿੰਦੀ ਹੈ, ਛਾਬੇ 'ਚ ਪਾ ਕੇ ਵੇਚ ਆਉਂਦੇ ਨੇ ਔਰ ਬੜੀ ਮਿੱਠੀ ਆਵਾਜ਼, ਬਰੀਕ ਆਵਾਜ਼ ਵਿੱਚ ਹੋਕਾ ਦਿੰਦੇ ਨੇ। ਲੈ ਕਰ ਗਏ ਬਾਜ਼ਾਰ ਕਿਰਪਾਲਾ, ਹੋਕਾ ਦੇਵਤ ਮਧੁਰ ਵਿਸਾਲਾ। ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਕੋਈ ਖਰੀਦੋ ਫਰੋਖਤ ਕਰਦਾ ਹੈ, ਜੋ ਥੋੜਾ ਬਹੁਤਾ ਵੱਟਦੇ ਨੇ ਉਹਦੀ ਰਸਤ ਆਉਂਦੀ ਹੈ, ਉਹਦਾ ਭੋਜਨ ਪੱਕਦਾ ਹੈ। ਅੱਛਾ, ਕਿਸੇ ਸ਼ਰੀਕ ਨੇ ਨਹੀਂ ਪੁੱਛਿਆ ਵੀ ਭਾਈ ਜੇਠਾ ਉਮਰ ਹੌਲੀ ਹੈ, ਕਿਰਤ ਕਰਨ ਵਾਲੀ ਨਹੀਂ, ਤੁਸੀਂ ਪੜ੍ਹ ਲਓ, ਖਰਚਾ ਅਸੀਂ ਉਠਾਉਂਦੇ ਹਾਂ। ਉਲਟਾ ਖੁਸ਼ ਨੇ ਵੀ ਚਲੋ ਸ਼ਰੀਕ ਦੀ ਪਿੱਠ ਲੱਗੀ ਹੈ। ਬਹੁਤ ਵੱਡੇ ਸ਼ਾਇਰ ਡਾਕਟਰ ਮੁਹੰਮਦ ਇਕਬਾਲ ਹੋਏ ਨੇ, ਤੋ ਜ਼ਿਕਰ ਕਰਦੇ ਨੇ, ਜਿਸ ਆਂਗਨ ਮੇਂ ਅਮੀਰੀ ਕਾ ਸ਼ਜਰ ਲਗਤਾ ਹੈ, ਉਨਕਾ ਹਰ ਐਬ ਵੀ ਜ਼ਮਾਨੇ ਕੋ ਹੁਨਰ ਲਗਤਾ ਹੈ। ਜੇ ਤੇ ਘਰ ਵਿੱਚ ਚਾਰ ਦਾਣੇ ਨੇ, ਅਮੀਰੀ ਹੈ, ਤੇ ਭਾਵੇਂ ਅਮੀਰਾਂ ਦੇ ਕਾਕੇ ਨੂੰ ਗੱਲ ਕਰਨ ਦੀ ਅਕਲ ਨਾ ਵੀ ਹੋਵੇ ਨਾ, ਨਿਕੰਮੀ ਗੱਲ ਕਰਦਾ ਹੋਵੇ, ਫਿਰ ਵੀ ਸਭਾ ਵਿੱਚ ਉਹਦਾ ਅਸਰ ਹੁੰਦਾ ਵੀ ਬੜੇ ਅਮੀਰ ਨੇ ਲੋਕ, ਗੱਲ ਦਾ ਵਜਨ ਵੱਧ ਜਾਂਦਾ ਤੁਹਾਡੀ ਜੇਬ 'ਚ ਪੈਸਾ ਹੋਵੇ ਤੇ। ਤੇ ਦੂਜੇ ਬੰਨੇ ਗਰੀਬੀ ਹੋਵੇ, ਪੱਲੇ ਦਾਣੇ ਨਾ ਹੋਣ, ਜਿੱਡਾ ਚਾਹੇ ਕੋਈ ਗੱਲ ਕਰ ਬੰਦਾ ਹੈ, ਪਰੇ ਪੰਚਾਇਤ ਵਿੱਚ ਉਹਦੀ ਗੱਲ ਦਾ ਅਸਰ ਨਹੀਂ ਹੁੰਦਾ, ਸਭਾ ਵਿੱਚ ਉਹਦਾ ਅਸਰ ਨਹੀਂ ਹੁੰਦਾ, ਕਿਉਂਕਿ ਜੇਬ ਭਾਰੀ ਨਹੀਂ ਹੈ। ਮੱਖੀਆਂ ਉਨਾ ਚਿਰ ਬਹਿੰਦੀਆਂ ਨੇ ਜਿੰਨਾ ਚਿਰ ਗੁੜ ਹੈ, ਮਿੱਠਾ ਹੈ। ਮਿੱਠਾ ਖਤਮ ਤੇ ਮੱਖੀਆਂ ਉੱਡ ਜਾਂਦੀਆਂ। ਸ਼ਰੀਕਾਂ ਦੀ, ਰਿਸ਼ਤੇਦਾਰਾਂ ਦੀ ਸਾਂਝ ਇੱਥੋਂ ਤੱਕ ਸੀਮਿਤ ਹੈ। ਜਿੰਨਾ ਚਿਰ ਤੇ ਮਾਈ ਬਾਪ ਸਨ, ਭਾਈ ਹਰਦਾਸ ਹੋਣੀ ਸਨ, ਚਾਰ ਪੈਸੇ ਸਨ, ਰਿਸ਼ਤੇਦਾਰ ਵਰਤਦੇ ਸਨ। ਉਹ ਜਦੋਂ ਚਲਾਣਾ ਕਰ ਗਏ ਤੇ ਸਭ ਨੇ ਖਹਿੜਾ ਛੱਡ ਦਿੱਤਾ ਬਾਬਾ ਜੇਠਾ ਜੀ ਦਾ। ਬਾਣੀ ਚਾਹੁੰਦਾ ਨਾ, ਨਿਰਧਨ ਆਦਰ ਕੋਏ ਨਾ ਦੇ, ਲੱਖ ਯਤਨ ਕਰੇ ਉਹ ਚਿਤ ਨਾ ਧਰੇ। ਇੱਕੇ ਮਾਈ ਦੇ ਦੋ ਕਾਕੇ ਹੋਣ ਨਾ, ਫਾਸਲਾ ਮਾਇਆ ਕਰਕੇ ਪੈ ਜਾਵੇ, ਇੱਕ ਅਮੀਰ ਹੋ ਗਿਆ, ਇੱਕ ਗਰੀਬ ਹੋ ਗਿਆ। ਤੇ ਗਰੀਬੜੇ ਨੂੰ ਲੋੜ ਪੈ ਗਈ ਭਾਈ ਤਾਈਂ, ਜਾ ਕੁੰਡਾ ਖੜਕਾਇਆ, ਜਾਓ ਨਿਰਧਨ ਸਰਦਨ ਕਹਿ ਜਾਏ, ਆਗੇ ਬੈਠਾ ਪੀਠ ਫਿਰਾਏ। ਸਾਹਮਣੇ ਬੈਠਾ ਸੀ ਉਹ ਭਾਈ ਜਿਹਦੇ ਨਾਲ ਬਲੱਡ ਰਿਲੇਸ਼ਨ ਹੈ। ਬੂਹਾ ਖੜਕਾਇਆ, ਉਹਨੇ ਵੇਖਿਆ ਝੀਤ ਥਾਣੀ ਵੀ ਭਾਈ ਆਇਆ ਹੈ, ਸੋਚਿਆ ਵੀ ਮੰਗਣ ਹੀ ਆਇਆ ਹੋਣਾ ਕੁਝ। ਸਾਹਮਣੇ ਬੈਠੇ ਨੇ ਪਿੱਠ ਕਰ ਲਈ, ਬੂਹਾ ਨਹੀਂ ਖੋਲ੍ਹਿਆ। ਮਾਇਆ ਨੇ ਵੇਖੋ ਕਿੰਨੀ ਦੂਰੀ ਪਾ ਦਿੱਤੀ। ਇੱਕੇ ਮਾਂ ਦੀ ਗੋਦ ਵਿੱਚ ਖੇਲੇ ਨੇ, ਪਿੱਠ ਕਰ ਲਈ ਭਾਈ ਵੱਲ। ਜਾਓ ਸਰਧਨ ਨਿਰਧਨ ਕਹਿ ਜਾਏ, ਦੀਆ ਆਦਰ ਲਿਆ ਬੁਲਾਏ। ਕਿਧਰੇ ਅਮੀਰ ਨੂੰ ਲੋੜ ਪੈ ਗਈ ਗਰੀਬ ਭਾਈ ਦੀ, ਬੂਹਾ ਖੜਕਾਇਆ ਤੇ ਉਹਨੇ ਖੋਲ੍ਹਿਆ।
ਤੇ ਬੜਾ ਆਦਰ ਸਤਿਕਾਰ ਦਿੱਤਾ ਵੀ ਮੇਰਾ ਭਾਈ ਆਇਆ। ਜਿੱਦਾਂ ਦਾ ਟੁੱਟਾ ਭੱਜਾ ਮੰਜਾ ਸੀ, ਪਾਟੀ ਪੁਰਾਣੀ ਚਾਦਰ ਵਿਛਾਈ। ਗੁਰਦੇਵ ਕਹਿੰਦੇ ਇਹ ਕਦਰ ਪੈਸੇ ਦੀ ਹੋਈ ਹੈ, ਤੇ ਜੇ ਪਿੱਠ ਦਿੱਤੀ ਭਾਈ ਨੇ, ਇਹ ਨਿਰਾਦਰੀ ਪੈਸਾ ਨਾ ਹੋਣ ਕਰਕੇ ਹੋਈ ਹੈ। ਜਿਹਨੂੰ ਬਾਣੀ ਨੇ ਆਖਿਆ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਯਾਰੀ ਰਿਸ਼ਤੇਦਾਰੀ ਸਾਂਝ ਓਨੇ ਦਿਨ ਜਿੰਨੇ ਦਿਨ ਤੇਰੇ ਹੱਡਾਂ ਵਿੱਚ ਬਲ ਹੈ, ਕੁਝ ਕਮਾ ਸਕਦਾ ਹੈ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਦੁੱਖ ਦੀ ਘੜੀ ਵਿੱਚ ਕੋਈ ਸਾਥ ਨਹੀਂ ਦਿੰਦਾ, ਪਰ ਕਹਿੰਦੇ ਮਨ ਮੂਰਖ ਅਜੂ ਨਹਿ ਸਮਝਤ, ਸਿੱਖਦਾ ਹਾਰਿਓ ਨੀਤ। ਓਨਾ ਚਿਰ ਮਨ ਕਿੱਥੇ ਮੰਨਦਾ ਹੈ ਜਿੰਨਾ ਚਿਰ ਔਖੀ ਘੜੀ ਆ ਨਾ ਜਾਵੇ ਇਹਦੇ ਤੇ। ਓਨਾ ਚਿਰ ਸਮਝਦਾ ਵੀ ਇਹ ਸੱਜਣ ਨਿਭਣਗੇ, ਰਿਸ਼ਤੇਦਾਰ ਨਿਭਣਗੇ। ਕਹਿੰਦੇ ਨਿਭਦਾ ਕੋਈ ਵਿਰਲਾ ਹੁੰਦਾ ਹੈ। ਚਲੋ ਇਹਨਾਂ ਬਾਂਹ ਤੇ ਕੀ ਫੜਨੀ ਸੀ ਸ਼ਰੀਕਾਂ ਨੇ, ਤਾਨੇ ਮਿਹਣੇ ਮਾਰਦੇ ਨੇ, ਬਾਬਾ ਜੇਠਾ ਜੀ ਖਿੜਦੇ ਨੇ, ਅਲਫਾਜ਼ ਕਬੂਲ ਲੈਂਦੇ ਨੇ, ਤਿਉੜੀ ਮੱਥੇ ਨਹੀਂ ਪਾਉਂਦੇ, ਬੜੇ ਦਰਿਆ ਦਿਲ ਨੇ, ਪਰ ਨਾਨੀ ਮਿਹਣੇ ਨਾ ਜਰ ਸਕੀ। ਲਾਹੌਰ ਚੂਨਾ ਮੰਡੀ ਭਾਈ ਹਰਦਾਸ ਦੇ ਘਰ ਨੂੰ ਜਿੰਦਾ ਲਾਇਆ, ਬਾਸਰਕੇ ਲੈ ਤੁਰੀ ਆਪਣੇ ਦੋਹਤੇ ਨੂੰ। ਕਿਸੇ ਸ਼ਰੀਕ ਨੇ ਰੋਕਿਆ ਨਹੀਂ, ਕਿਸੇ ਚਾਚੇ ਤਾਏ ਨੇ ਨਹੀਂ ਰੋਕਿਆ ਵੀ ਕਿੱਥੇ ਚੱਲੇ ਹੋ ਜੇਠਾ ਜੀ, ਕਿਵੇਂ ਗੁਜ਼ਾਰਾ ਚੱਲੇਗਾ। ਖੁਸ਼ ਨੇ ਵੀ ਚਲੋ ਚੰਗਾ ਗਲੋਂ ਲਹਿਣ ਲੱਗਾ, ਜਿੰਦਾ ਭੰਨ ਕੇ ਕਬਜ਼ਾ ਹੀ ਕਰਾਂਗੇ ਹਰਦਾਸ ਦੇ ਘਰ ਤੇ, ਜਿਵੇਂ ਚੱਲਦਾ ਹੈ ਆਮ ਦੁਨੀਆ ਵਿੱਚ।